ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਪਾਤਸ਼ਾਹ, ਘੋਰ ਕਲਯੁਗ ਆ ਗਿਆ ਏ। ਤਾਂ ਗੁਰੂ ਨਾਨਕ ਦੇਵ ਜੀ ਆਖਣ ਲੱਗੇ ਕਿ ਮਰਦਾਨਿਆ, ਅਜੇ ਕਲਯੁਗ ਬਚਪਨ ਵਿੱਚ ਹੈ, ਜਦੋਂ ਜਵਾਨੀ ਵਿੱਚ ਹੋਵੇਗਾ ਉਦੋਂ ਇਸ ਦਾ ਮਾਹੌਲ ਦੇਖੀਂ, ਹੱਥ ਨੂੰ ਹੱਥ ਖਾਇਆ ਕਰੇਗਾ। ਸੋ ਅੱਜ ਕਲਯੁਗ ਦੇ ਵਹਿਣ ਵਿੱਚ ਵਹਿੰਦੀ ਹੋਈ ਦੁਨੀਆ ਕਿਵੇਂ ਇੱਕ ਦੂਜੇ ਨਾਲ ਚਲਾਕੀਆਂ ਭਰੀ ਕਾਰ ਕਰ ਰਹੀ ਹੈ, ਸ਼ੈਤਾਨੀਆਂ ਕਰ ਰਹੀ ਹੈ, ਉਸ ਨੂੰ ਸੂਬੇਦਾਰ ਹੰਸ ਸਿੰਘ ਜੀ ਬਰਾੜ ਮਾਨੀ ਖੇੜੇ ਵਾਲਿਆਂ ਦੇ ਅਮੋਲਕ ਛੰਦ ਵਿੱਚ ਜਿਵੇਂ ਲਿਖਿਆ, ਸੇਵਕ ਸਾਹਿਬ ਤੁਹਾਡੇ ਸਾਹਮਣੇ ਇਉਂ ਪੇਸ਼ ਕਰ ਰਿਹਾ ਹੈ। ਕਲੂ ਕਾਲ ਕੇ ਬੀਚ ਮੇਂ ਉਲਟੀ ਚੱਲ ਗਈ ਕਾਰ, ਮਿੱਤਰ ਦਗਾ ਕਮਾਵਦੇ, ਕਰ ਮਿੱਤਰ ਸੇ ਪਿਆਰ। ਆਦਿ ਚ ਸਤਿਗੁਰੂ ਨਾਨਕ ਧਿਆ ਕੇ, ਕਲਗੀਧਰ ਨੂੰ ਸੀਸ ਨਿਵਾ ਕੇ ਗੇ। ਰਜਬ ਅਲੀ ਖਾਂ ਨੂੰ ਕਰਾਂ ਸਲਾਮਾਂ, ਤਾਂ ਕੁਝ ਕਰਾਂ ਲਿਖਣ ਦਾ ਸਾਮਾਂ। ਫੁਰਨੇ ਫੁਰਨ ਦਿਮਾਗ ਵਿੱਚੋਂ ਗੋ, ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਭਰ ਸਰੋਤੇ ਬਾਗ ਵਿੱਚੋਂ ਗਿਆ। ਚੁਣ ਚੁਣ ਸ਼ਬਦ ਮਨਾਂ ਨੂੰ ਮੋੜੇ, ਕਲਮ ਦੀ ਡੋਰ ਚ ਹਾਰ ਪਰੋਣੇ ਗੇ। ਹੋ ਰਹੇ ਕਰਮ ਨਾ ਹੋ ਰਹੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ, ਇਹ ਗੱਲ ਹਰ ਥਾਂ ਮਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਉਹ ਅੱਜ ਕੱਲ੍ਹ ਜ਼ੁਲਮਾਂ ਬੁਰਜ ਉਸਾਰੇ, ਢਹਿੰਦੇ ਜਾਂਦੇ ਧਰਮ ਚੁਬਾਰੇ ਗੇ। ਗਿਰਜੇ ਗੁਰਦੁਆਰਿਆਂ ਤੇ ਮੰਦਰ ਕਾਜੀ ਰੋਣ ਮਸੀਤਾਂ ਅੰਦਰ, ਲੋਕ ਨਾ ਕਰਦੇ ਸ਼ਰਮਾਂ ਨੂੰ ਗੋ। ਹੋ ਗਈ ਆਪ ਮੁਹਾਰੀ ਦੁਨੀਆ, ਮੰਨਣੋਂ ਹਟ ਗਈ ਧਰਮਾਂ ਨੂੰ ਗੋ। ਉਹ ਹਰ ਥਾਂ ਲੋਭ ਜ਼ੁਲਮ ਦਾ ਰਾਜਾ, ਮੋਮਨ ਲੱਗ ਜੇ ਖਾਂ ਗਵਾਜਾ ਗਾ। ਹਿੰਦੂ ਸਿੱਖ ਵੀ ਰਸਮਾਂ ਛੱਡਣ, ਨਾ ਦਸਵੰਧ ਕਮਾਈਓਂ ਕੱਢਣ, ਨਾ ਗੱਲ ਸਮਝਣ ਹਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਉਹ ਲੋਕ ਗਾਇਕ ਬਣੇ ਮੁਸ਼ਟੰਡੇ, ਕੱਦੂ ਵਿੱਚ ਫਸਾਏ ਡੰਡੇ ਗੇ। ਟੰਗ ਦੀ ਬਾਂਹ ਤੇ ਬਾਂਹ ਦੀ ਟੰਗ ਹੈ, ਸੁਰ ਤੋਂ ਬਾਹਰ ਭਾਲਦਾ ਸੰਗ ਹੈ, ਕਹਿਣ ਦਾ ਗਾਣਾ ਗਾਉਂਦੇ ਗੇ। ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਗੇ। ਚਾਨਣ ਸੁਰਨਾ ਚਾਨਣ ਤਾਲੇ, ਆਖਣ ਜੋੜੀ ਬੜੀ ਕਮਾਲ ਗੇ। ਝਾਕਾ ਲਵੇ ਪਨੀਰੀ ਹੁਣ ਦੀ, ਇਹ ਕੋਈ ਗੀਤ ਗੂਤ ਨਹੀਂ ਸੁਣਦੀ, ਵੇਖੇ ਝਲਕ ਜਨਾਨੀ ਦੀ ਗੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਓ ਸੁਣੋ ਬਜ਼ੁਰਗੋ, ਮਾਈਓ, ਵੀਰੋ, ਭੈਣੋ, ਮੁੰਡਿਓ, ਉਮਰ ਪਠੀਰੋ ਗੋ। ਸਾਡੀ ਅਰਜ਼ ਕੰਨਾਂ ਵਿੱਚ ਪਾਇਓ, ਕਦੀ ਨਾ ਖਾੜਾ ਪਿੰਡ ਲਗਵਾਇਓ, ਗੰਦੇ ਗੀਤ ਗਾਉਣਿਆਂ ਦਾ ਗਾ। ਸੱਭਿਆਚਾਰ ਪੰਜਾਬੀ।
ਵਿਰਸੇ ਨੂੰ ਢਾਹ ਮਾਰੀ ਲਾਉਣਿਆਂ ਦਾ ਗਾ। ਉਹ ਨੰਗੇ ਚਿੱਟੇ ਸਟੇਜੀ ਚੜ੍ਹ ਕੇ ਗੰਦੇ ਗੀਤ ਬੋਲਦੇ ਖੜਕੇ ਗੇ। ਐਸੇ ਸ਼ਬਦ ਬੋਲਦੇ ਬੋੜੇ, ਸੁਣ ਕੇ ਜਾਂਦੇ ਆ ਕੰਨ ਕੋੜੇ, ਕਰਦੇ ਸਿਫਤ ਜਵਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਆਜੋ ਪੜ੍ਹਨ ਕਾਲਜੀ ਕੁੜੀਆਂ, ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ ਗਾ। ਸਰੋਤਿਓ, ਜਮਾ ਭੁਲਾਤੀ ਜੱਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਨੂੰ ਗੋ। ਦਸੀਏ ਬੋਲ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜੀਰਾਂ ਨੂੰ ਗੋ। ਜਿਤਨੇ ਬਿਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ ਗੈ। ਜਿੰਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਛੱਡ ਕੇ ਗੱਲ ਇਨਸਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਰਲੇ ਨਾ ਨਾਰ ਪਤੀ ਦੀ ਮਰਜ਼ੀ, ਜੰਮ ਕੇ ਗਏ ਔਲਾਦਾਂ ਤਰਜੀ ਗੀ। ਮਾਂ ਪੁੱਤ ਵਿੱਚ ਕਚਹਿਰੀ ਝਗੜਨ, ਪਿਓ ਨੂੰ ਪੁੱਤ ਦਾੜ੍ਹੀਓਂ ਪਕੜਨ, ਵਿਗੜਿਆ ਚੌਰਾ ਕਹਿੰਦੇ ਆ ਗਏ। ਅੱਗੋਂ ਬਾਪ ਕਰੇ ਕੋਈ ਚਾਰਾ ਤਾਂ ਹੇਠਾਂ ਦੱਬ ਲੈਂਦੇ ਆ ਗਏ। ਉਹ ਕਰਕੇ ਕੌਲ ਜਵਾਨੋਂ ਪਰਤਨ, ਆਪਸ ਚ ਸਕੇ ਭਰਾ ਨਾ ਵਰਤਨ। ਚੋਰੀਓਂ ਵੱਢਣ ਮੱਕੀ ਦੇ ਟਾਂਡੇ, ਚੱਕ ਲਏ ਭੈਣ ਭੈਣ ਦੇ ਭਾਂਜੇ, ਇਹ ਗੱਲ ਬੜੀ ਹੈਰਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਉਹ ਵੱਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅੱਧਖੜ ਖਾਂਦੇ ਗੇ। ਸਿਗਰਟ, ਬੀੜੀ, ਸੁਲਫਾ, ਗਾਂਜਾ, ਕੁਛ ਨਹੀਂ ਛੱਡਦੇ, ਫੇਰਨ ਮਾਂਜਾ, ਮੂੰਹ ਵਿੱਚ ਰੱਖਦੇ ਜਰਦਿਆਂ ਨੂੰ। ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ। ਐ ਜੀ ਪਾਮ ਗੋਲੀਆਂ ਖਾਂਦੇ, ਬਿਲਕੁਲ ਡੈਮ ਕੂਲ ਹੋ ਜਾਂਦੇ ਗੇ। ਫੈਂਸੀ ਡਰਿਲ ਪੀਣ ਜੋ ਦਵਾਈ, ਸਮਝੋ ਮੌਤ ਆਈ ਤੇ ਆਈ, ਵਾਜੂ ਤੇਜ਼ ਤੂਫਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਲਾਉਣ ਜੋ ਨਹਿਰੋਂ ਫੀਮ ਦੇ ਟੀਕੇ, ਉਨਕੋ ਕੁਝ ਚਿਰ ਮੌਤ ਉਡੀਕੇ ਗੇ। ਜਿਹੜੀ ਨਾੜ ਚ ਲੱਗ ਜੇ ਇੰਜੈਕਸ਼ਨ, ਹੋ ਜੇ ਬੰਦ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ ਗਾ। ਮਾਂ ਪਿਓ ਰੋਣ, ਜਨਾਨੀ ਪਿੱਟਦੀ, ਘੜੀਆਂ ਆਉਣ ਅਖੀਰ ਦੀਆਂ ਗਾ। ਸਾਡੀ ਸੁਣ ਲੋ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸੋ ਪਾਵੋ ਗੋ। ਮੰਗਣ ਹੋਰ ਖਾਣ ਨੂੰ ਜਿਹੜੇ, ਦਿਓ ਨਾ ਮੂੰਹ ਤੇ ਜੜੋ ਚਪੇੜੇ, ਜਿਉਂ ਸੱਟ ਵੱਜਦੀ ਕਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਉਹ ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ ਗਾ। ਬਿਊਟੀ ਪਾਰਲਰਾਂ ਵਿੱਚ ਜਾ ਕੇ, ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਟਕੇ ਮੱਥਿਆਂ ਤੇ ਗੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨਹੀਂ ਕਥਿਆਂ ਤੇ ਗੇ। ਐਸੇ ਸੂਟ ਸਿਆਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟ੍ਰੇਲਰ ਗੇ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ, ਕਰਦੇ ਰੀਸ ਕਰਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਉਹ ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ ਗੇ। ਤੇ ਇੱਕ ਕੰਨ 'ਚ ਪਹਿਲੇ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ, ਲੱਗੀ ਜੀਨ ਚੜਾ ਲਈ ਆ ਗਏ। ਹੈ ਲੜਕਾ ਕੇ ਲੜਕੀ ਬਿਲਕੁਲ ਸਮਝ ਨਾ ਆ ਰਹੀ ਆ ਗੇ। ਉਹ ਭੋਰਾ ਭਰ ਨਾ ਮੰਨਦੇ ਹਾਨੀ, ਮਰਦੋਂ ਬੰਨ੍ਹਣਾ ਚਾਹੁਣ ਜਨਾਨੀ ਗੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪੈਣ ਜਪਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਬੇੜੀ ਕਲੂ ਕਾਲ ਨੇ ਡੋਬੀ, ਬਾਬੂ ਦੁਨੀਆ ਹੋ ਗਈ ਲੋਭੀ ਗੀ। ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ, ਮਿੱਤਰ ਦਗਾ ਕਮਾਉਂਦੇ ਆ ਗਏ। ਪਿਆਰ ਮੁਹੱਬਤਾਂ ਪਾ ਕੇ ਮਗਰੋਂ ਐ ਥੁੱਕ ਲਾਉਂਦੇ ਆ ਗਏ। ਹੋ ਗਿਆ ਰੱਬ ਵੀ ਜਿਹੋ ਜਿਹੀਆਂ ਨਿਜਤਾਂ, ਜਾਂਦਾ ਯਾਰ ਯਾਰ ਤੇ ਬਿਜਤਾ ਗਏ। ਬਣਦੇ ਨਰਕਾਂ ਦੇ ਅਧਿਕਾਰੀ, ਤੱਕ ਕੇ ਮਿੱਤਰ ਯਾਰ ਦੀ ਨਾਰੀ, ਧੀ ਤੇ ਭੈਣ ਬਗਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ ਗੀ।